ਲਾਸਟ ਪੰਕਤੀਆਂ।
kehra vidas baji jag bhai।
ਇਹ ਸੰਸਾਰ ਬਾਜੀ ਹੈ, ਬਾਜੀ। ਟਿਕਾ ਬਣਾ ਕੇ ਥੋੜਾ ਚਿਰ ਬੈਠਣਾ, ਕੈਮਰੇ ਲੱਗੇ ਹੁੰਦੇ ਐ, ਅਸੀਂ ਟਿਕ ਕੇ ਬੈਠਦੇ ਆਂ, ਫਿਰ ਉਹਦਾ ਅਸਰ ਦੂਰ ਤੱਕ ਜਾਂਦਾ। ਬਹੁਤੀ ਹਿਲਜੁਲ ਕਰਦੇ ਰਹਿੰਦੇ ਆਂ, ਮਨ ਭਟਕਦਾ ਰਹਿੰਦਾ, ਫਿਰ ਸਰੀਰ ਵੀ ਭਟਕਦਾ ਹੀ ਰਹਿੰਦਾ। ਜਿੰਨਾ ਚਿਰ ਮਨ ਨਾ ਟਿਕੇ, ਓਨਾ ਚਿਰ ਸਰੀਰ ਵੀ ਨਹੀਂ ਟਿਕਦਾ। ਕਈਆਂ ਦਾ ਮਨ ਇੰਨਾ ਭਟਕਦਾ ਰਹਿੰਦਾ ਹੈ, ਉਹ ਫਿਰ ਸਾਰਾ ਕੁਝ ਬਾਹਰ ਵੀ ਪ੍ਰਗਟ ਹੁੰਦਾ ਰਹਿੰਦਾ। ਸੋ ਥੋੜ੍ਹੇ ਜਿਹੇ ਮਿੰਟ ਟਿਕਾ ਬਣਾ ਕੇ ਬੈਠੋ, ਜ਼ਿਆਦਾ ਲੰਮਾ ਟਾਈਮ ਨਹੀਂ ਲਾਉਣਾ। ਕੱਲ੍ਹ ਦਾ ਦੀਵਾਨ ਦੁਪਹਿਰ ਦਾ ਲਾਵਾਂਗੇ, ਖੁੱਲ੍ਹਾ ਟਾਈਮ ਹੋਏਗਾ, ਫਿਰ ਗੱਲਾਂ ਬਾਤਾਂ ਖੁੱਲ੍ਹੀਆਂ ਕਰ ਲਾਂਗੇ। ਥੋੜ੍ਹਾ ਜਿਹਾ ਚਿਰ ਆਪਾਂ ਮਨ ਬਿਰਤੀ ਇਕਾਗਰ ਕਰਕੇ। ਅੱਜ ਕਾਫੀ ਰਸ਼ ਸੀ, ਕੱਲ੍ਹ ਤੇ ਜ਼ਿਆਦਾ ਹੀ ਸੀ। ਜਿਹੜੇ ਕਪਾਲ ਮੋਚਨ ਜਾਣ ਵਾਲੇ ਹਨ, ਬੜੀ ਸੰਗਤ ਕਈ ਦਿਨ ਜਾਂਦੀ ਰਹੀ ਤੇ ਕਈ ਦਿਨ ਵਾਪਸ ਮੁੜਦੇ ਰਹੇ। ਬੜਾ ਰਸ਼ ਸੀ ਕੱਲ੍ਹ, ਸਾਰਾ ਦਿਨ ਇੰਨਾ ਬਿਜੀ ਸੀ, ਕਿਤੇ ਥਾਂ ਨਹੀਂ ਸੀ। ਜਿੱਧਰ ਵੇਖਦੇ ਸੀ ਕੱਲ੍ਹ parmeshar dwar ਵਿੱਚ ਸੰਗਤ ਹੀ ਸੰਗਤ, ਲੰਘਣ ਵਾਲੇ ਲੰਘਦੇ ਹਨ। ਗੁਰੂ ਸਾਹਿਬ ਦਾ ਨਿਸ਼ਾਨ ਸਾਹਿਬ ਝੁੱਲਦਾ ਵੇਖ ਕੇ ਪ੍ਰਸ਼ਾਦਾ ਪਾਣੀ ਸਾਰੇ ਇੱਥੇ ਛਕ ਕੇ ਜਾਂਦੇ ਹਨ। ਸੋ ਬੜਾ ਰਸ਼ ਸੀ ਤੇ ਅੱਜ ਥੋੜ੍ਹਾ ਜਿਹਾ ਹੌਲੀ ਹੌਲੀ ਸੰਗਤ ਘਟਦੀ ਹੈ। ਜਦੋਂ ਉੱਧਰੋਂ ਰਸ਼ ਘਟਦਾ ਹੈ, ਲੰਘਦੇ ਆਉਂਦੇ ਸਾਰੇ ਪ੍ਰਸ਼ਾਦਾ ਪਾਣੀ ਛਕ ਕੇ ਜਾਂਦੇ ਨੇ। ਸੋ ਜਿਵੇਂ ਤਨ ਨੂੰ ਸਾਡੀ ਖੁਰਾਕ ਚਾਹੀਦੀ ਹੈ, ਜੇ ਤਨ ਨੂੰ ਰੋਟੀ ਨਾ ਮਿਲੇ, ਸ਼ਾਮ ਤੱਕ ਨਾ ਮਿਲੇ ਤੇ ਸਰੀਰ ਥੋੜ੍ਹਾ ਜਿਹਾ ਕਮਜ਼ੋਰ ਫੀਲ ਕਰੇਗਾ। ਜੇ ਕੱਲ੍ਹ ਤੱਕ ਰੋਟੀ ਨਾ ਮਿਲੇ ਤੇ ਡਾਵਾਂ ਡੋਲ ਹੋ ਜਾਏਗਾ। ਪਰਸੋਂ ਤੱਕ ਨਾ ਦਿਓਗੇ ਤੇ ਅੱਖਾਂ ਅੱਗੇ ਹਨੇਰਾ ਆਉਣ ਲੱਗ ਜਾਣਾ। 5-4 ਦਿਨਾਂ ਵਿੱਚ, 5-7 ਦਿਨਾਂ 'ਚ ਬੇਹੋਸ਼ ਹੋਣ ਲੱਗ ਜਾਂਗੇ ਭਾਈ, ਤੇ ਕੁਝ ਦਿਨਾਂ ਦੇ ਵਿੱਚ ਹੀ ਸਾਡੀ ਮੌਤ ਵੀ ਹੋ ਜਾਏਗੀ। ਤਨ ਨੂੰ ਤਨ ਦੀ ਖੁਰਾਕ ਮਿਲਦੀ ਰਵੇ, ਇਹ ਤਕੜਾ ਰਹਿੰਦਾ ਹੈ। ਇਸੇ ਤਰ੍ਹਾਂ ਮਨ ਨੂੰ ਮਨ ਦੀ ਖੁਰਾਕ ਮਿਲਦੀ ਰਵੇ ਤੇ ਮਨ ਵੀ ਤਕੜਾ ਰਹਿੰਦਾ। ਤੇ ਮਨ ਦੀ ਜਿਹੜੀ ਖੁਰਾਕ ਹੈ ਉਹ ਨੇ ਵਿਚਾਰ, ਕਿਉਂਕਿ ਮਨ ਕੀ ਹੈ? ਇੱਕ ਵਿਚਾਰ ਨੇ, ਬਸ ਥਾਟ, ਵਿਚਾਰ ਨੇ। ਸਾਡਾ ਮਨ ਵਿਚਾਰਾਂ ਦਾ ਸੰਗ੍ਰਹਿ ਹੈ। ਹਜ਼ਾਰਾਂ ਵਿਚਾਰਾਂ ਦੇ ਜੋੜ ਨੂੰ ਮਨ ਕਹਿੰਦੇ ਹਨ। ਕੱਲੇ ਕੱਲੇ ਨੂੰ ਵਿਚਾਰ ਕਹਿੰਦੇ ਐ। ਤੇ ਜਦੋਂ ਸਾਰੇ ਵਿਚਾਰਾਂ ਨੂੰ ਜੋੜ ਲਾ ਦਈਏ, ਇਕੱਠਾ ਕਰ ਦਈਏ, ਉਹਨੂੰ ਅਸੀਂ ਮਨ ਕਹਿ ਦਿੰਦੇ ਹਾਂ। ਜਿਵੇਂ ਕੱਲੀ ਕੱਲੀ ਚੀਜ਼ ਨੂੰ ਕੀ ਕਹਿੰਦੇ ਆ? ਇੱਕ ਪੱਤਾ, ਇੱਕ ਟਾਹਣੀ, ਇੱਕ ਵੱਡਾ ਟਾਹਣ, ਇੱਕ ਦਰਖਤ ਦਾ ਇੱਕ ਤਣਾ, ਇੱਕ ਜੜ, ਪਰ ਜੇ ਸਾਰੇ ਨੂੰ ਇਕੱਠਾ ਕਰਨਾ ਹੋਵੇ ਉਹਨੂੰ ਕਹਿ ਦਿੰਦੇ ਆ ਵੀ ਇਹ ਦਰਖਤ ਹੈ। ਇਸੇ ਤਰ੍ਹਾਂ ਕੱਲਾ ਕੱਲਾ ਵਿਚਾਰ ਹੈ, ਜਦੋਂ ਉਹਨੂੰ ਇਕੱਠਾ ਵੇਖਦੇ ਆ ਫਿਰ ਮਨ ਹੈ। ਤੇ ਵਿਚਾਰਾਂ ਨੂੰ ਖੁਰਾਕ ਵਿਚਾਰਾਂ ਤੋਂ ਹੀ ਮਿਲਦੀ ਹੈ। ਗੁਰੂ ਸਾਹਿਬ ਜੀ ਦੇ ਚੰਗੇ ਚੰਗੇ ਵਿਚਾਰ, ਚੰਗੇ ਚੰਗੇ ਬਚਨ ਸਾਡੇ ਭੈੜੇ ਵਿਚਾਰਾਂ ਦੇ ਵਿੱਚ ਜਦੋਂ ਆਉਂਦੇ ਐ, ਮਿਕਸ ਹੁੰਦੇ ਐ, ਤੇ ਸਾਡੇ ਵਿਚਾਰ ਵੀ ਫਿਰ ਸੋਹਣੇ ਹੋਣ ਲੱਗ ਜਾਂਦੇ ਐ, ਸਾਡੇ ਵਿਚਾਰ ਵੀ ਸਾਫ਼ ਹੋਣ ਲੱਗ ਜਾਂਦੇ ਐ। ਫਿਰ ਹੌਲੀ ਹੌਲੀ ਜਿਵੇਂ ਜਿਵੇਂ ਵਿਚਾਰ ਗੁਰੂ ਸਾਹਿਬ ਦੇ ਜ਼ਿਆਦਾ ਪੜ੍ਹਦੇ ਰਹੀਏ, ਸਮਝਦੇ ਰਹੀਏ, ਹੌਲੀ ਹੌਲੀ ਵਿਚਾਰ ਕਰਦੇ ਰਹੀਏ, ਆਪਣੀ ਜ਼ਿੰਦਗੀ ਵਿੱਚ ਲਾਗੂ ਕਰਦੇ ਰਹੀਏ, ਫਿਰ ਸਾਡੇ ਭੈੜੇ ਵਿਚਾਰ ਘਟਦੇ ਜਾਣਗੇ, ਗੁਰੂ ਸਾਹਿਬ ਦੇ ਦਿੱਤੇ ਚੰਗੇ ਵਿਚਾਰ ਵੱਧਦੇ ਜਾਣਗੇ। ਸਾਡੇ ਭੈੜੇ ਵਿਚਾਰਾਂ ਨੂੰ ਮੈਲ ਕਹਿੰਦੇ ਹਨ, ਭੈੜੇ ਵਿਚਾਰ ਨੇ ਉਹ ਮੈਲ ਹੈ। ਫਿਰ ਸਾਡੀ ਮੈਲ ਘਟਦੀ ਜਾਏਗੀ, ਗੁਰੂ ਸਾਹਿਬ ਦੇ ਸ਼ੁਭ ਵਿਚਾਰ, ਚੰਗੇ ਵਿਚਾਰ ਸਾਡੀ ਜ਼ਿੰਦਗੀ 'ਚ ਹੌਲੀ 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 ਆਉਂਦੇ ਰਹਿਣਗੇ, ਰਿਪਲੇਸ ਹੋ ਜਾਣਗੇ। ਖਤਮ ਤੇ ਨਹੀਂ ਹੁੰਦੇ ਕਦੇ ਵਿਚਾਰ, ਰਿਪਲੇਸ ਹੋ ਜਾਂਦੇ ਨੇ। ਮਾੜੇ ਵਿਚਾਰਾਂ ਦੀ ਜਗ੍ਹਾ ਚੰਗੇ ਵਿਚਾਰ ਸਾਡੀ ਜ਼ਿੰਦਗੀ ਵਿੱਚ ਆ ਜਾਂਦੇ ਹੈ। ਜਿਸ ਬੰਦੇ ਦੇ ਵਿਚਾਰ ਚੰਗੇ ਹੋ ਜਾਂਦੇ ਹੈ, ਉਸ ਬੰਦੇ ਦੇ ਫਿਰ ਕਰਮ ਵੀ ਚੰਗੇ ਹੋ ਜਾਂਦੇ ਹੈ। ਵਿਚਾਰ ਚੰਗੇ ਹੋਣਗੇ ਤਾਂ ਹੀ ਸਾਡੇ ਕੰਮ ਚੰਗੇ ਹੋਣਗੇ। ਜਿਸ ਬੰਦੇ ਨੇ ਗਲਤ ਕੰਮ ਕਰਨਾ, ਪਹਿਲਾਂ ਉਹਦੇ ਅੰਦਰ ਗਲਤ ਫੁਰਨਾ ਆਉਂਦਾ ਹੈ, ਗਲਤ ਫੁਰਨਾ ਆਏਗਾ, ਫਿਰ ਉਹ ਬੰਦਾ ਗਲਤ ਕੰਮ ਕਰੇਗਾ। ਸੋ ਜਿਹੜਾ ਗਲਤ ਫੁਰਨਾ ਆਉਣਾ ਹੈ ਉਹ ਮੈਲ ਹੈ। ਹੁਣ ਆਪਣੇ ਅੰਦਰ ਕਿੰਨੇ ਕੁ ਗਲਤ ਫੁਰਨੇ ਆਉਂਦੇ ਨੇ, ਕਿੱਦਾਂ ਦੇ ਖਿਆਲ ਨੇ, ਉਹਨੂੰ ਹੀ ਮੈਲ ਹੈ। ਹੁਣ ਸਾਡੇ ਅੰਦਰ ਕਿਸੇ ਪ੍ਰਤੀ ਜੈਲਸ ਹੈ, ਕਿਸੇ ਪ੍ਰਤੀ ਈਰਖ ਹੈ, ਕਿਸੇ ਪ੍ਰਤੀ ਸਾੜਾ ਹੈ, ਸਾਡੇ ਅੰਦਰ ਹੰਕਾਰ ਬਹੁਤ ਹੈ। ਤੇ ਸਮਝ ਲਓ ਇਹ ਜਿਹੜੇ ਭੈੜੇ ਵਿਚਾਰ ਨੇ ਬਹੁਤ, ਇਹਦਾ ਮਤਲਬ ਸਾਡੇ ਅੰਦਰ ਮੈਲ ਹੈ। ਜਿੰਨੇ ਵਿਚਾਰ ਚੰਗੇ ਨੇ ਓਨਾ ਸਮਝ ਲਓ ਅਸੀਂ ਸਾਫ਼ ਹਾਂ, ਸ਼ੁੱਧ ਹਾਂ, ਸਾਫ਼ ਸੁਥਰੇ ਵਿਚਾਰ, ਚੰਗੇ ਵਿਚਾਰ, ਕਿਸੇ ਦਾ ਬੁਰਾ ਨਹੀਂ। ਵਿਚਾਰ ਆਉਣ ਤੁਹਾਡੇ ਅੰਦਰ ਖਿਮਾ ਵਾਲੇ, ਵਿਚਾਰ ਆਉਣ ਤੁਹਾਡੇ ਅੰਦਰ ਪਰਉਪਕਾਰ ਵਾਲੇ, ਵਿਚਾਰ ਆਉਣ ਸਾਡੇ ਅੰਦਰ ਕਿਸੇ ਦੀ ਸੇਵਾ ਵਾਲੇ, ਵਿਚਾਰ ਆਉਣ ਕਿਸੇ ਦਾ ਭਲਾ ਮੰਗੀਏ, ਇਹ ਸਾਫ਼ ਮਨ ਦੀ ਨਿਸ਼ਾਨੀ ਹੈ। ਪਰ ਜੇ ਵਿਚਾਰ ਆਉਂਦੇ ਨੇ ਉਹਦਾ ਬੇੜਾ ਬਹਿ ਜਾਏ, ਉਹਦੇ ਤੇ ਸ਼ੱਕ ਹੀ ਕਰੀ ਜਾਣਾ, ਸਾੜਾ ਹੀ ਕਰੀ ਜਾਣਾ, ਬੇਭਰੋਸਗੀ ਰੱਖਣੀ, ਬੁਰਾ ਸੋਚਣਾ, ਬਦਲਾਖੋਰੀ ਦੀ ਭਾਵਨਾ ਅੰਦਰ ਬਣਾ ਕੇ ਰੱਖਣੀ, ਇਹ ਮੈਲ ਹੈ। ਉਹ ਜਿਹੜੀ ਮੈਲ ਹੈ ਇਹ ਬੰਦੇ ਨੂੰ ਤੰਗ ਕਰਦੀ ਹੈ। ਯਾਦ ਰੱਖਣਾ, ਬੰਦੇ ਨੂੰ ਕੋਈ ਚੀਜ਼ ਤੰਗ ਨਹੀਂ ਕਰਦੀ, ਇਹਦੇ ਐਬ ਨੇ ਜਿਹੜੇ, ਇਹਦੀ ਮੈਲ ਹੈ ਜਿਹੜੀ, ਉਹ ਤੰਗ ਕਰਦੀ ਹੈ। ਉਹ ਬੰਦੇ ਨੂੰ ਬਹੁਤ ਤੰਗ ਕਰਦੀ, ਅੰਦਰੇ ਅੰਦਰ ਸੜਦੇ ਰਹਿਣਾ, ਭੁੱਜਦੇ ਰਹਿਣਾ, ਭੱਠੀ 'ਚ ਜਿਵੇਂ ਦਾਣੇ ਭੁੱਜਦੇ ਐ, ਐਦਾਂ ਭੁੱਜਦਾ।
ਤੇ ਆ ਜਿਹੜਾ ਬਚਨ ਆਪਾਂ ਪੜ੍ਹ ਕੇ ਹਟੇ ਆ, ਇਹ ਮਹਾਰਾਜ ਦਾ ਬਚਨ ਜਿਹੜਾ ਆਪਾਂ ਰਵਿਦਾਸ ਮਹਾਰਾਜ ਦਾ, ਮਾਟੀ ਕੋ ਪੁੱਤਰਾ ਕੈਸੇ ਨਚਤ ਹੈ, ਕੁਝ ਦਿਨ ਪਹਿਲਾਂ ਵੀ ਵਿਚਾਰਿਆ ਸੀ, ਪਰ ਆ ਜਰਾ ਇੱਕ ਮਿੰਟ ਵਾਸਤੇ ਜਰਾ ਸਮਝਣ ਦੀ ਕੋਸ਼ਿਸ਼ ਕਰਦੇ ਆ ਇਸ ਸ਼ਬਦ ਨੂੰ। ਲਓ ਇੱਕ ਵਾਰ ਪੰਕਤੀਆਂ ਸੁਣੋ, ਫਿਰ ਸਮਝ ਆਏਗੀ।
ਮਾਟੀ ਕੋ ਪੁੱਤਰਾ ਕੈਸੇ ਨਚਤ ਹੈ, ਦੇਖੈ ਦੇਖੈ ਸੁਨੈ ਬੋਲੇ, ਦੌਰਿਓ ਫਿਰਤ ਹੈ।
ਕਹਿੰਦੇ ਮਾਟੀ ਕੋ ਪੁੱਤਰਾ ਕੈਸੇ ਨਚਤ ਹੈ, ਕਿਵੇਂ ਵੇਖੋ ਮਾਟੀ ਦਾ ਪੁਤਲਾ ਨੱਚਦਾ ਫਿਰਦਾ। ਇਹ ਜੋ ਵੇਖਦਾ ਹੈ, ਜੋ ਸੁਣਦਾ ਹੈ, ਜੋ ਬੋਲਦਾ ਹੈ ਤੇ ਦਿਨ ਰਾਤ ਦੌੜਿਆ ਫਿਰਦਾ ਹੈ, ਇਹ ਕਾਹਦੇ ਵਾਸਤੇ? ਸਿਰਫ ਤੇ ਸਿਰਫ ਮਾਇਆ ਵਾਸਤੇ। ਮਾਇਆ ਦਾ ਅਰਥ ਪੈਸਾ ਨਹੀਂ ਹੁੰਦਾ। ਸਾਡਾ ਨੇਮ, ਸਾਡਾ ਫੇਮ, ਮੇਰੀ ਬੱਲੇ ਬੱਲੇ, ਇਹ ਸਾਰਾ ਕੁਝ ਮਾਇਆ ਦੇ ਵਿੱਚ ਹੀ ਗਿਣਿਆ ਜਾਂਦਾ। ਹਰ ਵੇਲੇ ਪਰਿਵਾਰ ਦਾ ਹੋ ਜਾਏ ਮੇਰਿਆਂ ਦਾ, ਮੇਰਾ ਪੈਸਾ ਇਕੱਠਾ ਹੋ ਜਾਏ, ਖਿਆਲਾਤ ਜਿਹੜੇ ਨੇ ਦਿਮਾਗ ਦੇ ਵਿੱਚ ਬਹੁਤੇ ਆਪਣੇ ਬਾਰੇ, ਆਪਣੇ ਪਰਿਵਾਰ ਬਾਰੇ, ਆਪਣਾ ਨਾਮ ਬਣਾਉਣ ਬਾਰੇ ਚੱਲ ਰਹੇ ਨੇ। ਮੰਨ ਕੇ ਚਲੋ ਇਦਾਂ ਸਮਝੋ, ਇਦਾਂ ਸਮਝੋ ਜਰਾ। ਇੱਕ ਤੇ ਹੈ ਕਿ ਬੰਦਾ ਆਪਣੇ ਬੱਚਿਆਂ ਬਾਰੇ ਸੋਚਦਾ ਰਹਿੰਦਾ, ਮੇਰੇ ਬੱਚੇ ਹੋ ਜਾਣ, ਮੇਰਾ ਪਰਿਵਾਰ ਹੋ ਜਾਏ। ਪਰਿਵਾਰ ਦਾ ਮਤਲਬ ਹੈ ਮੇਰਾ ਨਾਮ ਬਣੇ, ਮੇਰੇ ਪੁੱਤ ਪੋਤੇ ਹੋਣਗੇ, ਮੇਰਾ ਨਾਮ ਬਣੇਗਾ। ਇਹ ਹੰਕਾਰ ਹੈ, ਇਹ ਹੰਕਾਰ ਹੈ ਆਪਣਾ, ਉਹਦੇ ਲਈ ਬੰਦਾ ਦੌੜਿਆ ਫਿਰਦਾ। ਪਰ ਹੁਣ ਜੇ ਮੇਰੇ ਵਰਗਾ ਬੰਦਾ ਕਵੇ ਅਸੀਂ ਵਿਆਹ ਨਹੀਂ ਹੋਇਆ, ਸਾਡੇ ਬੱਚੇ ਕੋਈ ਨਹੀਂ, ਪਰ ਸਾਨੂੰ ਲੱਗੇ ਕਿ ਸਾਡਾ ਨਾਮ ਬਣੇ ਲੋਕਾਂ ਵਿੱਚ, ਵੀ ਦੁਨੀਆ ਦੇ ਵਿੱਚ ਇਦਾਂ ਹੋਵੇ ਵੀ ਐਡਾ ਵੱਡਾ ਲੰਗਰ ਨਹੀਂ ਚੱਲਦਾ ਕਿਤੇ, ਦੁਨੀਆ ਵਿੱਚ ਇਦਾਂ ਹੋਵੇ ਵੀ ਇਹਨਾਂ ਵਰਗਾ ਸਥਾਨ ਹੀ ਨਹੀਂ ਕਿਸੇ ਦਾ, ਲੋਕਾਂ ਦੇ ਮਨ ਚ ਆਵੇ ਇਹਨਾਂ ਵਰਗੀ ਗੱਲ ਨਹੀਂ ਕਰ ਸਕਦਾ ਕੋਈ। ਮਤਲਬ ਹੈ ਤੇ ਵੀ ਤੇ ਨਾਮ ਹੀ ਹੈ ਨਾ, ਬੰਦਾ ਆਪਣਾ ਨਾਮ ਹੀ ਚਾਹੁੰਦਾ ਹੈ ਨਾ। ਸੋ ਇਹ ਹੰਕਾਰ ਹੀ ਹੈ, ਮਾਇਆ ਦਾ ਹੀ ਰੂਪ ਬਣ ਜਾਂਦਾ। ਇਹ ਮਾਇਆ ਹੀ ਮਾਇਆ। ਦੇਖਦੇ ਆ, ਜੋ ਸੁਣਦੇ ਆ, ਜੋ ਬੋਲਦੇ ਆ, ਅਸੀਂ ਮਾਇਆ, ਮਤਲਬ ਮੇਰੇ ਬੱਚਿਆਂ ਦਾ ਕੀ ਬਣੇਗਾ, ਮੇਰੇ ਬੱਚਿਆਂ ਦਾ ਬਣ ਜਾਏ, ਇਹੀ ਫਿਕਰ ਕਰੀ ਜਾਈਏ, ਦਿਨ ਰਾਤ ਦਿਮਾਗ 'ਚ ਉਹੋ ਜਿਹੇ ਖਿਆਲ ਚੱਲਦੇ ਰਹਿਣ, ਇਹ ਮਾਇਆ ਮਾਇਆ ਹੀ ਹੈ। ਤੇ ਕਿੱਥੇ ਇਹ ਸੋਚਣਾ ਵੀ ਕਿਸੇ ਦਾ ਕਿਸੇ ਵਾਸਤੇ ਸੋਚੀਏ, ਕਿਸੇ ਦੇ ਭਲੇ ਵਾਸਤੇ ਸੋਚੀਏ, ਇਹ ਅਸਲ 'ਚ ਖੇਡ ਹੁੰਦੀ ਹੈ। ਦੇਖਣਾ, ਸੁਣਨਾ, ਬੋਲਣਾ, ਦੌੜੇ ਫਿਰਨਾ ਮਾਇਆ ਵਾਸਤੇ। ਦੇਖੈ ਦੇਖੈ ਸੁਣੈ ਬੋਲੇ, ਦੌਰਿਓ ਫਿਰਤ ਹੈ। ਅੱਗੇ
ਜਬ ਕਛ ਪਾਵੇ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਨ ਲਗਤ ਹੈ।
ਇੱਕ ਤੇ ਇਹ ਹੈ ਨਾ ਵੀ ਜਦੋਂ ਸਾਨੂੰ ਮਾਇਆ ਪੈਸਾ ਆਇਆ ਤੇ ਬੜਾ ਮਾਣ ਹੋ ਗਿਆ, ਸਾਡੇ ਵਰਗਾ ਕਿਹੜਾ, ਜਿੱਦਣ ਗਈ ਉਦਣ ਰੋਣ ਲੱਗ ਪਏ। ਇਹ ਇਕੱਲੇ ਪੈਸੇ ਵਾਸਤੇ ਨਾ ਆਪਾਂ ਲਾਈਏ। ਮਾਇਆ ਮਤਲਬ ਸਾਡਾ ਨਾਮ। ਹੁਣ ਮੰਨ ਲਓ ਕਿਸੇ ਨੇ ਸਾਨੂੰ ਮਿਲਿਆ ਕੀ? ਜਬ ਕਛ ਪਾਵੈ। ਪਾਵੈ ਮਤਲਬ ਕਈ ਹੰਕਾਰ ਨੂੰ ਪੱਠੇ ਵੀ ਤੇ ਪਾਉਂਦੇ ਨੇ ਨਾ। ਸਾਡਾ ਚਾਰ ਬੰਦਿਆਂ ਨੇ ਨਾਮ ਲੈ ਦਿੱਤਾ, ਬੜੇ ਚੌੜੇ ਹੋਵਾਂਗੇ, ਬੜੇ ਖੁਸ਼ ਹੋਵਾਂਗੇ, ਸਾਨੂੰ ਸਰੋਪਾ ਮਿਲ ਗਿਆ, ਸਾਡੀ ਗਿਆਨ ਦੀ ਇੱਜ਼ਤ ਕੀਤੀ, ਸਾਨੂੰ ਚਾਰ ਜਣੇ ਸਤਿ ਸ੍ਰੀ ਅਕਾਲ ਬੁਲਾਉਂਦੇ ਆ, ਸਾਡਾ ਹਾਲ ਚਾਲ ਪੁੱਛਦੇ ਆ, ਕਿੱਡੀ ਵੱਡੀ ਸਾਡੀ ਇੱਜ਼ਤ ਪਈ, ਇੱਜ਼ਤ ਮਿਲੀ। ਇਹ ਵੀ ਮਿਲੀ। ਜਬ ਕਛ ਪਾਵੈ ਤਬ ਗਰਬ ਕਰਤ ਹੈ। ਕੱਲਾ ਪੈਸਾ ਨਹੀਂ, ਕੱਲਾ ਪ੍ਰਾਪਰਟੀ ਨਹੀਂ, ਕੱਲੀ ਜ਼ਮੀਨ ਨਹੀਂ। ਜਦੋਂ ਇੱਜ਼ਤ ਮਾਣ ਵੀ ਮਿਲਦਾ ਬੰਦੇ ਨੂੰ, ਉਹਦੇ ਨਾਮ ਦੀ ਗੱਲ ਹੁੰਦੀ ਹੈ ਨਾ ਜਦੋਂ, ਉਦੋਂ ਵੀ ਬੰਦਾ ਬੜਾ ਚੌੜਾ ਹੋ ਜਾਂਦਾ ਹੈ। ਜਬ ਕਛ ਪਾਵੈ ਤਬ ਗਰਬ ਕਰਤ ਹੈ। ਮਾਇਆ ਗਈ, ਮਾਇਆ ਕੱਲੇ ਪੈਸੇ ਨੂੰ ਨਾ ਕਹੋ ਤਬ ਰੋਵਣ ਲਗਤ ਹੈ। ਮਾਇਆ ਗਈ ਮਤਲਬ ਪੈਸਾ ਗਿਆ ਹੀ ਨਹੀਂ, ਜਿਹੜੇ ਬੰਦੇ ਦਾ ਨਾਮ ਖਰਾਬ ਹੋਵੇ ਉਹ ਵੀ ਰੋਣ ਲੱਗ ਪੈਂਦਾ, ਮੇਰੀ ਇੱਜ਼ਤ ਖਰਾਬ ਹੋ ਗਈ, ਮੇਰਾ ਨਾਮ ਖਰਾਬ ਹੋ ਗਿਆ। ਇਹ ਵੀ ਮਾਇਆ ਹੀ ਹੁੰਦੀ ਹੈ, ਸਾਡਾ ਨਾਮ ਖਰਾਬ ਹੋ ਗਿਆ ਜੀ। ਜਿਵੇਂ ਆ ਕੱਲ ਨਿਊਜ਼ ਚੱਲ ਰਹੀ ਸੀ, ਕੱਲ ਦੀ ਦੇਖਦੇ ਸੀ ਨਾ ਨੈੱਟ ਦੇ ਉੱਤੇ, ਅਖੇ ਜੀ ਲੜਕੀ ਦੀ ਮੌਤ ਹੋ ਗਈ ਜੀ, ਉੱਥੇ ਇਦਾਂ ਹੋ ਗਿਆ। 12-13 ਸਾਲ ਦੀ ਗੱਲ ਨੂੰ ਗਲਤ ਬਣਾ ਕੇ ਪੇਸ਼ ਕਰਤਾ। ਤੇ ਹੁਣ ਮੈਂ ਇਦਾਂ ਬਹਿ ਜਾ, ਹਾਏ ਓਏ ਸਾਡਾ ਨਾਮ ਖਰਾਬ ਹੋ ਗਿਆ। ਇਹ ਵੀ ਇਦਾਂ ਹੀ ਹੈ, ਇੱਜ਼ਤ ਆਈ ਤਬ ਗਰਵ ਕਰਤਾ ਹੈ, ਇੱਜ਼ਤ ਗਈ ਤਬ ਰੋਵਣ ਲੱਗਦਾ। ਚਾਰ ਬੰਦਿਆਂ ਦੇ ਦਿਮਾਗ ਵਿੱਚ ਵਧੀਆ ਵਧੀਆ ਖਿਆਲ ਨੇ ਮੇਰੇ ਪ੍ਰਤੀ ਤਾਂ ਮੈਂ ਖੁਸ਼ ਹਾਂ। ਚਾਰ ਬੰਦਿਆਂ ਦੇ ਦਿਮਾਗ ਵਿੱਚੋਂ ਨਿਕਲ ਗਿਆ ਭੈੜੇ ਖਿਆਲ ਨੇ, ਮੈਂ ਦੁਖੀ ਹਾਂ। ਹੱਦ ਹੋ ਗਈ। 40,000 ਬੰਦੇ ਦੇ ਪ੍ਰਤੀ ਮੇਰੇ ਮਨ ਵਿੱਚ ਬਹੁਤ ਵਧੀਆ ਵਧੀਆ ਖਿਆਲ ਨੇ, ਮੈਂ ਬੜਾ ਖੁਸ਼ ਹਾਂ। 40,000 ਬੰਦੇ ਦੇ ਪ੍ਰਤੀ ਮੇਰੇ ਪ੍ਰਤੀ ਮਨ 'ਚ ਭੈੜੇ ਭੈੜੇ ਖਿਆਲ ਨੇ, ਮੈਂ ਦੁਖੀ ਹਾਂ। 4 ਲੱਖ ਬੰਦੇ ਦੇ ਮਨ ਵਿੱਚ ਮੇਰੇ ਪ੍ਰਤੀ ਚੰਗੇ ਚੰਗੇ ਆਹ ਖੋਪੜੀ 'ਚ ਚੱਲ ਰਹੇ ਨੇ, ਆਹ ਖੋਪੜੀ 'ਚ ਖਿਆਲ ਚੱਲ ਰਹੇ ਨੇ ਵਧੀਆ ਵਧੀਆ, ਮੈਂ ਬੜਾ ਖੁਸ਼ ਹਾਂ। 4 ਲੱਖ ਬੰਦੇ ਦੀ ਖੋਪੜੀ 'ਚ ਮੇਰੇ ਬਾਰੇ ਭੈੜੇ ਖਿਆਲ ਚੱਲ ਰਹੇ ਨੇ, ਮੈਂ ਦੁਖੀ ਹਾਂ। ਹੱਦ ਤੇ ਇਸ ਗੱਲੋਂ ਹੈ, ਕਿਧਰੇ ਖਿਆਲ ਨੇ, ਫੁਰਨੇ ਨੇ, ਕੀ ਕੋਈ ਸੋਚਦਾ ਹੈ, ਹਰ ਇੱਕ ਨੂੰ ਆਪਣੀ ਆਜ਼ਾਦੀ ਹੈ, ਤੇ ਆਪਾਂ ਇੱਥੇ ਬੈਠੇ ਦੁਖੀ ਹੋਈ ਜਾਈਏ। ਇੱਜ਼ਤ, ਸਾਡਾ ਮਾਣ, ਸਾਡੀ ਇੱਜ਼ਤ, ਕੁਛ ਨਹੀਂ ਖੇਡ ਹੁੰਦੀ ਇਹ, ਕੋਈ ਗੱਲ ਨਹੀਂ ਹੁੰਦੀ। ਹਰ ਬੰਦੇ ਨੂੰ ਇਹ ਸਮਝਣਾ ਚਾਹੀਦਾ ਮੈਂ ਆਪਣੀ ਜਗ੍ਹਾ ਕਿੱਥੇ ਖੜਦਾ, ਮੈਂ ਸਟੈਂਡ ਕਿੱਥੇ ਕਰਦਾ। ਸਾਡੇ 'ਚ ਕੋਈ ਗਲਤੀ ਹੈਗੀ ਹੈ, ਸਾਡੇ 'ਚ ਕੋਈ ਕਮੀ ਹੈਗੀ ਹੈ, ਸਾਡੇ 'ਚ ਕੋਈ ਕੀ ਸੱਚੀ ਇਦਾਂ ਹੋਇਆ, ਫਿਰ ਸੋਚਣਾ ਬਣਦਾ। ਪਰ ਨਾ ਕੋਈ ਗੱਲ ਹੋਵੇ ਨਾ ਬਾਤ ਹੋਵੇ, ਕੀ ਕੋਈ ਸੋਚਦਾ ਹੈ, ਤੁਸੀਂ ਕੁਛ ਨਹੀਂ ਕਰ ਸਕਦੇ। ਤੇ ਜਦੋਂ ਨਾ ਇਹ ਤੇ ਚਲੋ ਗੱਲ ਹੋ ਗਈ, ਆਪਾਂ ਨੂੰ ਘਰਾਂ 'ਚ ਵੀ ਇਦਾਂ ਹੁੰਦਾ, ਫਲਾਣਾ ਮੈਨੂੰ ਇੱਜ਼ਤ ਦਿੰਦਾ, ਮੈਂ ਬੜਾ ਖੁਸ਼ ਹਾਂ, ਮੈਂ ਗਿਆ ਮੈਨੂੰ ਉਹਨੇ ਇੱਜ਼ਤ ਨਹੀਂ ਦਿੱਤੀ, ਮੈਨੂੰ ਸਤਿਕਾਰ ਨਹੀਂ ਦਿੱਤਾ, ਇੱਜ਼ਤ ਦੇਵੇ ਮੈਨੂੰ ਕੌਣ, ਕੋਈ ਕੌਣ ਹੁੰਦਾ ਮੈਨੂੰ ਇੱਜ਼ਤ ਦੇਣ ਵਾਲਾ? ਮੇਰੀ ਇੱਜ਼ਤ ਮੇਰੀਆਂ ਨਜ਼ਰਾਂ 'ਚ ਚਾਹੀਦੀ ਹੈ।
ਕੋਈ ਮੈਨੂੰ ਇੱਜ਼ਤ ਦੇਵੇ, ਕਿੱਡੀ ਭੁੱਖ ਹੈ ਵੇਖੋ। ਇੱਕ ਬੰਦਾ ਪੈਸਾ ਮੰਗਦਾ, ਇੱਕ ਬੰਦਾ ਇੱਜ਼ਤ ਮੰਗਦਾ, ਮੰਗਤੇ ਤਾਂ ਦੋਵੇਂ ਹੀ ਨੇ। ਇੱਕ ਬੰਦਾ ਕਹਿੰਦਾ ਮੈਨੂੰ ਪੈਸਾ ਦੇ ਦਿਓ, ਹੱਥ ਅੱਡ ਲੈ, ਮੈਨੂੰ ਪੈਸੇ ਦੇ ਦਿਓ। ਉਹ ਕਹਿੰਦਾ ਠੀਕ ਹੈ, ਮੈਂ ਤੈਨੂੰ ਪੈਸੇ ਦੇ ਦੇਣਾ, ਤੂੰ ਮੈਨੂੰ ਮੇਰਾ ਨਾਮ ਬੋਲ ਦੇ, ਮੇਰੀ ਬੱਲੇ ਬੱਲੇ ਕਰ ਦੇ, ਜੇ ਨਹੀਂ ਕਰੇਗਾ ਫਿਰ ਨਹੀਂ ਦਊਂਗਾ, ਅਗਲੀ ਵਾਰੀ ਤੇ ਬਿਲਕੁਲ ਨਹੀਂ ਦੇਣੇ, ਐਤਕੀ ਦੇ ਦਾਂਗੇ, ਪਰ ਮੇਰਾ ਨਾਮ ਨੂੰ ਬੋਲ, ਮੇਰੀ ਇੱਜ਼ਤ ਕਰ ਮਾੜੀ ਮੋਟੀ। ਇੱਕ ਕਹਿੰਦਾ ਮੈਨੂੰ ਪੈਸਾ ਦੇ ਦਿਓ, ਦੂਜਾ ਕਹਿੰਦਾ ਮੈਨੂੰ ਇੱਜ਼ਤ ਦੇ ਦਿਓ। ਦੋਵੇਂ ਮੰਗਤੇ, ਦੋਵੇਂ ਮੰਗਤੇ ਨੇ, ਮੰਗ ਰਹੇ ਹਨ, ਡਿਮਾਂਡ ਤੇ ਦੋਵੇਂ ਹੀ ਕਰ ਰਹੇ ਨੇ, ਮੰਗਤੇ ਨੇ। ਇੱਕ ਕੋਲੇ ਪੈਸਾ ਹੈ ਨਹੀਂ, ਇੱਕ ਕੋਲੇ ਇੱਜ਼ਤ ਹੈ ਨਹੀਂ। ਇੱਕ ਪੈਸਾ ਭਾਲਦਾ, ਇੱਕ ਇੱਜ਼ਤ ਭਾਲਦਾ। ਭਾਲਦੇ ਤੇ ਦੋਵੇਂ ਹੀ ਨੇ, ਭੁੱਖੇ ਤੇ ਦੋਵੇਂ ਹੀ ਨੇ, ਭੁੱਖ ਤੇ ਦੋਵਾਂ ਨੂੰ ਲੱਗੀ ਹੈ, ਇੱਕ ਨੂੰ ਇੱਜ਼ਤ ਦੀ, ਇੱਕ ਨੂੰ ਪੈਸੇ ਦੀ, ਲੋੜ ਤੇ ਦੋਵਾਂ ਨੂੰ ਹੈ। ਫਿਰ ਰੱਜੀਆਂ ਰੂਹਾਂ ਕਿਵੇਂ ਹੋਈਆਂ ਬਈ? ਇੱਕ ਭੁੱਖਾ ਤੇ ਇੱਕ ਰੱਜਾ ਨਾ, ਰੱਜਿਆ ਨਾ ਨਾ ਕਹੋ ਵੀ ਉਹ ਬੰਦਾ ਗਰੀਬ ਹੈ, ਭੁੱਖਾ ਹੈ, ਆ ਰੱਜਿਆ। ਨਹੀਂ, ਦੋਵੇਂ ਭੁੱਖੇ ਨੇ। ਤੇ ਗੁਰੂ ਸਾਹਿਬ ਦਾ ਬਚਨ ਪੜੋ, ਸਾਚਾ ਨਾਮ ਮੇਰਾ, ਬੋਲੋ ਸਾਚ ਨਾਮ ਆਧਾਰ ਮੇਰਾ, ਫਿਰ ਜਿਨ ਭੁੱਖਾਂ ਸਭ ਗਵਾਈਆਂ। ਭੁੱਖ ਹੀ ਮਰ ਖਤਮ ਹੋ ਗਈ, ਬਸ ਨਾ ਇਹਦੀ ਨਾ ਇਹਦੀ, ਲੋੜ ਹੀ ਨਹੀਂ। 1000 ਬੰਦਾ ਚੰਗਾ ਕਹਿ ਲੇਗਾ, 10,000 ਚੰਗਾ ਕਹਿ ਲੇਗਾ, ਸੌਣਾ ਤੇ ਉਸ ਬੈੱਡ ਤੇ ਹੀ ਹੈ। ਤੇ 10,000 ਮਾੜਾ ਕਹਿ ਲੇਗਾ, ਫਿਰ ਵੀ ਰੋਟੀਆਂ ਦੋ ਹੀ ਖਾਣੀਆਂ ਨੇ। ਇਹ ਤੇ ਸਾਡੀ ਬੇਵਕੂਫੀ ਹੈ ਵੀ 10,000 ਬੰਦਾ ਮਾੜਾ ਕਵੇ ਤਾਂ ਉਹਦੀ ਰੋਟੀ ਨਹੀਂ ਹਜਮ ਹੁੰਦੀ। ਹੁਣ 10 ਬੰਦੇ ਨੇ ਚੰਗਾ, 10,000 ਬੰਦੇ ਨੇ ਚੰਗਾ ਕਹਿ ਤਾਂ ਹੁਣ ਰੋਟੀ ਵਧੀਆ ਹਜਮ ਹੁੰਦੀ ਹੈ। ਹੱਦ ਵਾਲੀ ਗੱਲ ਹੈ ਇਹ, ਕਿੱਡੀ ਮੂਰਖਤਾ ਹੈ। ਇੱਕ ਐਵੇਂ ਮਾਈਂਡ ਦਾ ਫਤੂਰ, ਦਿਮਾਗ ਦਾ ਫਤੂਰ ਜਿਹਾ ਬਣਾਈ ਫਿਰਦਾ ਰਹਿੰਦਾ ਬੰਦਾ। ਛੱਡੋ, ਜਬ ਕਛ ਪਾਵੈ ਤਬ ਗਰਬ। ਕੱਲਾ ਪੈਸੇ ਤੇ ਨਾ ਇਹਨੂੰ ਚੀਜ਼ ਨੂੰ ਲਾਓ, ਇਹਨੂੰ ਨੇਮ ਤੇ ਲਾਓ, ਇਹਨੂੰ ਫੇਮ ਤੇ ਲਾਓ, ਇਹਨੂੰ ਹਰ ਥਾਂ ਤੇ ਲਾਓ ਇਸ ਚੀਜ਼ ਨੂੰ। ਘਰ ਵਾਲੀ ਆਈ, ਬੱਚੇ ਆਏ, ਆਏ ਚਲੇ ਗਏ। ਬੱਚਾ ਜਦੋਂ ਜੰਮਿਆ ਸੀ, ਆਹਾ ਹਾ, ਜਬ ਕਛ ਪਾਵੈ ਤਬ ਗਰਭ ਕਰਤ ਹੈ, ਮੇਰਾ ਮੁੰਡਾ ਹੋ ਗਿਆ। ਹੁਣ ਉਹ ਵਿਆਹਿਆ ਗਿਆ, ਹੁਣ ਨੂੰਹ ਮਗਰ ਲੱਗ ਗਿਆ, ਮਾਇਆ ਗਈ, ਹੁਣ ਬੋਲੋ ਤਬ ਰੋਵਣ ਲਗਤ ਹੈ, ਹੁਣ ਰੋਣ ਲੱਗ ਗਿਆ। ਸੇਮ ਗੱਲ ਹੈ, ਪੈਸੇ ਇਕੱਲੇ ਤੇ ਨਾ ਲਾਓ, ਧੀਆਂ ਪੁੱਤਾਂ ਤੇ ਵੀ ਲੱਗਣਾ ਇਹ ਨੁਕਤਾ। ਮੇਰਾ ਮਾਸਟਰ ਬੈੱਡਰੂਮ ਹੈ ਘਰ ਵਿੱਚ, ਮੇਰੀ ਬੜੀ ਇੱਜ਼ਤ ਹੈ, ਮੈਨੂੰ ਮੇਨ ਥਾਂ ਮੇਰੇ ਕੋਲ ਮੇਰੀ ਚੱਲਦੀ ਘਰ 'ਚ। ਮਾਇਆ ਜਬ ਕਛ ਪਾਵੈ ਤਬ ਗਰਭ ਕਰਤ ਹੈ। ਜਿੱਦਣ ਮੁੰਡੇ ਨੇ ਬੈੱਡਰੂਮ ਵਧੀਆ ਕਮਰਾ ਮੁੰਡੇ ਨੇ ਮੱਲ ਲਿਆ, ਮਾਇਆ ਗਈ, ਇਹ ਕਮਰੇ ਤੇ ਵੀ ਲੱਗ ਜਾਣਾ।
ਮੇਰੀ ਰਸੋਈ ਹੈ, ਮੇਰੀ ਘਰ 'ਚ ਚੱਲਦੀ ਹੈ। ਸੱਸ ਕਹਿੰਦੀ ਮੇਰੀ ਚੱਲਦੀ ਹੈ, ਮੈਨੂੰ ਪਤਾ ਘਰ 'ਚ ਕੀ ਬਣਨਾ। ਹੁਣ ਜਬ ਕਛ ਪਾਵੈ ਤਬ ਗਰਬ ਕਰਤ ਹੈ, ਮੇਰੀ ਰਸੋਈ ਜੋ ਬਣੇਗਾ ਮੇਰਾ ਹੁਕਮ ਚੱਲੇਗਾ। ਹੁਣ ਰਸੋਈ ਨੂੰਹ ਨੇ ਸਾਂਭ ਲਈ, ਮਾਇਆ ਗਈ ਤਬ ਰੋਵਣ ਲੱਗਦਾ। ਇਹ ਹਰ ਇੱਕ ਚੀਜ਼ ਤੇ ਟੁਕ ਜਾਣੀ, ਹਰ ਚੀਜ਼ ਤੇ ਟੁਕੇਗੀ। ਤੇ ਕੋਈ ਵੀ ਚੀਜ਼ ਹੈ ਨਾ ਜੀ, ਯਾਦ ਰੱਖਣਾ, ਜਿਹੜੀ ਆਉਂਦੀ ਹੈ ਉਹ ਜਾਂਦੀ ਵੀ ਜ਼ਰੂਰ ਹੈ। ਜਿਹੜੀ ਬਾਹਰੋਂ ਮਿਲੇਗੀ ਉਹ ਵਾਪਸ ਜਾਏਗੀ, ਜਿਹੜੀ ਚੀਜ਼ ਬਾਹਰੋਂ ਆਏਗੀ ਉਹ ਵਾਪਸ ਵੀ ਜਾਏਗੀ। ਇਸ ਕਰਕੇ ਅਸੀਂ ਆਪਣੇ ਆਪਣੇ ਮਨ ਤੇ ਕੰਮ ਕਰੀਏ। ਆਉਣ ਦਾ ਬਹੁਤਾ ਚਾਅ ਨਾ ਕਰੋ, ਜਾਣ ਦਾ ਫਿਰ ਦੁੱਖ ਵੀ ਘੱਟ ਹੋਏਗਾ। ਮੈਂ ਵੇਖੇ ਨੇ ਬੰਦੇ ਬਹੁਤਾ ਹੀ ਹੱਸਦੇ ਨੇ ਨਾ ਜਿਹੜੇ, ਬਹੁਤ ਹੱਸਣਗੇ। ਤੁਸੀਂ ਨੋਟ ਤੋਂ ਹੀ ਨੋਟ ਕਰੋ, ਤਜਰਬਾ ਕਰੋ, ਭੈਣਾਂ ਭਰਾਵਾਂ ਨੂੰ ਯਾਦ ਕਰੋ ਭਲਾ ਆਪਣਾ, ਭਾਬੀਆਂ ਨੂੰ, ਭੈਣਾਂ ਨੂੰ, ਰਿਸ਼ਤੇਦਾਰਾਂ ਨੂੰ, ਚਾਚੇ ਚਾਚੀਆਂ ਨੂੰ, ਸਾਰੇ ਜਣੇ ਯਾਦ ਕਰੋ। ਦਿਮਾਗ ਲੈ ਕੇ ਜਾਓ, ਮੇਰੇ ਕਹਿਣ ਤੇ ਲੈ ਕੇ ਜਾਓ ਦਿਮਾਗ। ਉਸ ਬੰਦੇ ਨੂੰ ਯਾਦ ਕਰੋ ਜਿਹੜਾ ਬਹੁਤ ਜ਼ਿਆਦਾ ਹੀ ਹੱਸਦਾ, ਉੱਚੀ ਉੱਚੀ ਹਾ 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 ਹਾ, ਬਹੁਤ ਹੱਸਦਾ। ਤੇ ਇਹ ਪੱਕਾ ਨੋਟ ਕਰਿਓ, ਜਿੱਦਣ ਕੋਈ ਬਿਪਤਾ ਪਈ ਸੀ ਉਹ ਵੀ ਉਹੀ ਬੰਦਾ ਜਿਹੜਾ ਸਭ ਤੋਂ ਵੱਧ ਰੋਂਦਾ, ਜਿਹੜਾ ਬਹੁਤਾ ਹੱਸਦਾ ਉਹ ਰੋਂਦਾ ਵੀ ਜ਼ਿਆਦਾ। ਆਏ ਤੇ ਜਿਹੜਾ ਖੁਸ਼ ਬਹੁਤ ਹੁੰਦਾ, ਗਏ ਤੇ ਉਨਾ ਹੀ ਦੁਖੀ ਹੁੰਦਾ। ਬੈਲੈਂਸ ਨਹੀਂ ਹੋ ਪਾਉਂਦਾ। ਮਾਈਂਡ ਸੈਟ ਇਦਾਂ ਦਾ ਹੁੰਦਾ। ਤੇ ਮਾਈਂਡ ਸੈਟ ਇਦਾਂ ਦਾ ਬਣਾ ਕੇ ਰੱਖਣਾ ਜਿਹੜਾ ਬੈਲੈਂਸ ਹੋਵੇ, ਜਿਹੜਾ ਇਹਨੂੰ ਨੁਕਤੇ ਨੂੰ ਸਮਝ ਸਕੇ। ਤਾਂ ਕਰਕੇ ਆਏਗਾ ਕੁਛ ਹੱਸਾਂਗੇ, ਜਾਏਗਾ ਰੋਵਾਂਗੇ। ਜਬ ਕਛ ਪਾਵੈ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਨ ਲਗਤ ਹੈ। ਤੇ ਅਗਲੀ ਪੰਕਤੀ ਹੈ ਮਨ ਬਚ ਕਰਮ। ਹਾਂਜੀ,
ਮਨ ਬਚ ਕਰਮ ਰਸ ਕਸੈ ਲੋਭਾਨਾ, ਬਿਨਸ ਗਿਆ ਜਾਏ ਕਹੂੰ ਸਮਾਨਾ।
ਮਨ ਕਰਕੇ, ਬਚਨ ਕਰਕੇ, ਕਰਮ ਕਰਕੇ ਰਸਾਂ 'ਚ ਚਸਕਿਆਂ ਦੇ ਵਿੱਚ ਫਸਿਆ ਹੋਇਆ ਹੈ, ਫਸਿਆ ਹੋਇਆ ਹੈ, ਫਸਿਆ ਫਸਿਆ ਹੀ ਮਰ ਜਾਂਦਾ ਹੈ। ਬਿਨਸ ਗਿਆ ਜਾਏ ਕਹੂੰ ਸਮਾਨਾ। ਕਹਿੰਦੇ ਜਦੋਂ ਮਰ ਗਿਆ, ਬਿਨਸ ਗਿਆ, ਫਿਰ ਪਤਾ ਨਹੀਂ ਕਿੱਥੇ ਜਾ ਸਮਾਉਂਦਾ ਹੈ। ਜਦੋਂ ਮਰ ਗਿਆ, ਜਿਹੜਾ ਰਸ 'ਚ ਹੀ ਫਸਿਆ ਰਿਹਾ, ਐਦਾਂ ਹੀ ਦਿਮਾਗ 'ਚ, ਹਾਏ ਮੇਰੀ ਇੱਜ਼ਤ ਗਈ, ਹਾਏ ਮੇਰੀ ਇੱਜ਼ਤ ਆਈ, ਮੈਂ ਖੁਸ਼ ਹਾਂ, ਹੁਣ ਇੱਜ਼ਤ ਗਈ, ਮੈਂ ਦੁਖੀ ਹਾਂ। ਇਹੋ ਜਿਹੇ ਮਰ ਕੇ ਪਤਾ ਨਹੀਂ ਕਿੱਥੇ ਜਾ ਪਹੁੰਚਦੇ ਨੇ। ਇਦਾਂ ਕਹਿੰਦੇ ਜਾਏ ਕਹੂੰ ਸਮਾਨਾ, ਕੁਥਾਂ ਹੀ ਪਤਾ ਨਹੀਂ ਕਿਹੜੀ ਥਾਂ ਜਾ ਟਿਕਦੇ ਆ।
ਇਹੋ ਜਿਹੇ ਜਿਹੜੇ ਮਨ ਕਰਕੇ ਬਚਨ ਕਰਕੇ ਇਹਨਾਂ ਚਸਕਿਆਂ 'ਚ ਫਸੇ ਰਹਿੰਦੇ ਐ। ਤਾਂ ਕਰਕੇ ਇੱਕ ਗੇਮ ਚੱਲ ਰਹੀ ਹੈ, ਇਹਨੂੰ ਇਦਾਂ ਵੇਖਿਆ ਕਰੋ ਜਿਵੇਂ ਕੋਈ ਗੇਮ ਚੱਲਦੀ ਹੈ ਨਾ, ਕੁਝ ਆਉਂਦਾ ਹੈ ਫਿਰ ਜਾਂਦਾ ਹੈ, ਜਿਵੇਂ ਗੇਮ ਹੁੰਦੀ ਹੈ ਇਦਾਂ ਆਪ ਤੁਸੀਂ ਬਾਹਰ ਨਿਕਲੋ, ਜਿਵੇਂ ਆਪਾਂ ਵੇਖਦੇ ਆ ਨਾ ਵੀ ਗੇਮ ਚੱਲ ਰਹੀ ਹੈ, ਗੇਮ ਦੇ ਵਿੱਚ ਕੋਈ ਆਇਆ, ਕੋਈ ਮਾਰ ਰਿਹਾ, ਕੋਈ ਚੱਲ ਰਿਹਾ, ਇਦਾਂ ਹੀ ਕਹਿੰਦੇ ਭਾਈ ਇਹ ਬਾਜੀ ਚੱਲ ਰਹੀ ਹੈ, ਬਾਜੀਆਂ ਪਾਈਆਂ ਜਾ ਰਹੀਆਂ ਨੇ, ਇਹ ਖੇਡ ਬਣੀ ਹੋਈ ਹੈ ਇੱਕ, ਇਹਦੇ ਵਿੱਚ ਬਹੁਤਾ ਖਚਤ ਹੋ ਕੇ ਆਪਣੇ ਆਪ ਨੂੰ ਖਤਮ ਨਾ ਕਰ ਲਈ। ਲਾਸਟ ਪੰਕਤੀਆਂ।
kehra vidas baji jag bhai।
ਇਹ ਸੰਸਾਰ ਬਾਜੀ ਹੈ, ਬਾਜੀ, ਇਹ ਖੇਡ ਹੈ ਇੱਕ, ਤੇ ਤੂੰ ਖੇਡ ਦੇ ਵਿੱਚ ਨਾ ਫਸ। ਜਿਹੜਾ ਖੇਡਾਂ ਰਚਾਉਣ ਵਾਲਾ ਉਹ ਨਿਯਮ ਹੈ, ਉਹਨੂੰ ਸਮਝ। ਹਾਂਜੀ,
ਬਾਜੀਗਰ ਸੋ ਮੋਹਿ ਪ੍ਰੀਤ ਬਨ ਆਈ।
ਮੇਰੀ ਪ੍ਰੀਤ ਉਹਦੇ ਨਾਲ ਬਣੀ ਹੈ ਜਿਨੇ ਇਹ ਖੇਡ ਰਚਾਈ ਹੈ। ਮਾਇਆ ਦਾ ਪਤੀ ਪਰਮੇਸ਼ਰ ਹੈ, ਮਾਇਆ 'ਚ ਨਹੀਂ ਫਸਦਾ ਮੈਂ ਉਹਦੇ ਨਾਲ ਜੁੜਿਆ ਹੋਇਆ। ਜਿਹੜਾ ਸਾਰਾ ਸਿਸਟਮ ਜਿਹਦੇ ਅੰਡਰ ਚੱਲ ਰਿਹਾ ਉਹ ਹੈ ਕੁਦਰਤ ਦਾ ਕਾਨੂੰਨ, ਉਹ ਨਿਯਮ। ਤੇ ਜਿਸ ਨਿਯਮ ਦੀ ਮੈਂ ਗੱਲ ਕਰਦਾ, ਨਿਯਮ ਨੂੰ ਮੈਂ ਸਮਝ ਗਿਆ, ਫਿਰ ਮੈਨੂੰ ਇਹ ਵੀ ਪਤਾ ਮੇਰੇ ਮਾਈਂਡ ਨੂੰ ਮੈਂ ਸੈੱਟ ਕਿਵੇਂ ਰੱਖਣਾ। ਮੈਂ ਬਹੁਤੀਆਂ ਛਾਲਾਂ ਨਹੀਂ ਮਾਰਨੀਆਂ, ਮੈਂ ਬਹੁਤੀਆਂ ਚੀਕਾਂ ਨਹੀਂ ਮਾਰਨੀਆਂ, ਆਏ ਤੇ ਬਹੁਤਾ ਖੁਸ਼ ਨਹੀਂ ਹੋਣਾ, ਗਏ ਤੇ ਬਹੁਤਾ ਰੋਣ ਨਹੀਂ ਲੱਗਣਾ, ਆਪਣੇ ਹੀ ਆਨੰਦ ਵਿੱਚ ਰਹਿਣਾ ਹੈ। ਇਹ ਉਹ ਜਿਹੜੀ ਗੇਮ ਸਮਝ ਗਿਆ ਮੈਂ, ਇਹ ਗੇਮ ਹੈ। ਤੇ ਜੇ ਸਾਰਾ ਕੁਝ ਗੇਮ ਹੈ, ਫਿਰ ਮਾਈਂਡ ਨੂੰ ਸੈੱਟ ਕਰਨਾ ਵੀ ਇੱਕ ਗੇਮ ਹੀ ਹੈ। ਇਹ ਵੀ ਆਪਣੇ ਆਪ ਨੂੰ ਅਸੀਂ ਠੀਕ ਰੱਖਣਾ। ਤਾਂ ਕਰਕੇ ਭਾਈ ਬਹੁਤੀਆਂ ਛਾਲਾਂ ਨਹੀਂ ਮਾਰੀਦੀਆਂ, ਮਿੱਟੀ ਦੇ ਪੁਤਲੇ ਆ। ਆ ਚਮੜੀ ਹੈ, ਇਹਨੂੰ ਮਾੜਾ ਜਿਹਾ ਖੋਲ ਕੇ ਵੇਖ ਲਓ, ਮਾੜਾ ਜਿਹਾ ਸਾਈਡ ਤੇ ਕਰੋ ਮਾੜਾ ਜਿਹਾ ਇਹਨੂੰ, ਥੱਲਿਓਂ ਮਿੱਝ ਨਿਕਲਦੀ ਹੈ, ਥੱਲਿਓਂ ਖੂਨ ਨਿਕਲਦਾ ਹੈ, ਗੰਦਗੀ ਨਿਕਲਦੀ ਹੈ। ਕੁਛ ਨਹੀਂ, ਆਪਾਂ ਬਹੁਤਾ ਨਾ ਸਰੀਰ ਦਾ ਮਾਣ ਕਰੀਏ। ਕਬੀਰ ਗਰਬ ਨਾ ਕੀਜੀਐ, ਦੇਹੀ ਦੇਖ ਸੁਰੰਗ, ਆਜ ਕਾਲ ਤਜ ਜਾਹੋਗੇ ਜਾਉ ਕੰਚੁਰੀ ਭਯੰਗ। ਸੱਪ ਕੰਜ ਲਾ ਦਿੰਦਾ ਹੈ, ਇਦਾਂ ਹੀ ਸਰੀਰ ਨੂੰ ਇੱਕ ਦਿਨ ਛੱਡ ਕੇ ਤੁਰ ਜਾਣਾ। ਇਹਨਾਂ ਚੀਜ਼ਾਂ ਦਾ ਬਹੁਤਾ ਮਾਣ ਨਹੀਂ ਭਾਈ ਕਰੀਦਾ, ਬਸ ਇਹਦੀ ਜਾਂਚ ਸਿੱਖ ਲਓ। ਸੋ ਨਜ਼ਾਰੇ ਲਓ, ਕੰਮ ਕਰੋ, ਮਿਹਨਤ ਕਰੋ। ਨਜ਼ਾਰੇ ਲੈਣ ਦਾ ਅਰਥ ਇਦਾਂ ਹੁੰਦਾ ਹੈ, ਇਹ ਸ਼ਬਦ ਦੀ ਵਿਆਖਿਆ ਬੜੀ ਧਿਆਨ ਨਾਲ ਕਰਨ ਵਾਲੀ ਹੈ। ਨਜ਼ਾਰਿਆਂ ਦੇ ਅਰਥ ਬੰਦਾ ਕਹਿੰਦਾ ਅੱਛਾ ਨਜ਼ਾਰੇ ਲਓ। ਹੁਣ ਜੇ ਕੋਈ ਮੈਨੂੰ ਪੁੱਛੇ, ਚਲੋ ਮੈਂ ਇਹਦੀ ਵਿਆਖਿਆ ਕਰ ਹੀ ਦਿੰਦਾ, ਇੱਕ ਮਿੰਟ ਗੱਲ ਕਰ ਹੀ ਦਿੰਦਾ। ਵੈਸੇ ਮੈਨੂੰ ਇਹ ਸੀ ਚੱਲ ਕੱਲ੍ਹ ਕਰ ਲੈਂਦੇ, ਪਰ ਚਲੋ ਮੈਂ ਇੱਕ ਵਾਰੀ ਗੱਲ ਕਰਦਾ। ਹੁਣ ਮੈਂ ਇੱਕ ਸਟੇਟਮੈਂਟ ਦਿੱਤੀ ਹੈ, ਨਜ਼ਾਰੇ ਲਓ, ਜ਼ਿੰਦਗੀ ਦੇ ਨਜ਼ਾਰੇ ਲਓ। ਹੁਣ ਨਜ਼ਾਰਿਆਂ ਦੀ ਵਿਆਖਿਆ ਆਪੋ ਆਪਣੀ ਹੈ।
ਹਰ ਬੰਦੇ ਦੀ ਆਪਣੀ ਆਪਣੀ ਵਿਆਖਿਆ ਹੈ। ਹੁਣ ਜਿਵੇਂ ਮੰਨ ਲਓ ਬਈ ਆ ਗੁਰਪ੍ਰੀਤ ਸਿੰਘ ਨੂੰ ਪੁੱਛੋ ਵੀ ਤੈਨੂੰ ਕਾਹਦੇ 'ਚ ਨਜ਼ਾਰਾ ਆਉਂਦਾ, ਇਹਨੂੰ ਕਿਸੇ ਹੋਰ ਕੰਮ 'ਚ ਆਉਂਦਾ। ਮੈਨੂੰ ਕੋਈ ਬੰਦਾ ਪੁੱਛੇ ਵੀ ਤੁਹਾਨੂੰ ਨਜ਼ਾਰਾ ਕਾਹਦੇ 'ਚ ਆਉਂਦਾ, ਮੈਨੂੰ ਲੱਗਦਾ ਮੈਂ ਕਹੂੰਗਾ ਵੀ ਮੈਨੂੰ ਕੀਰਤਨ ਕਰਕੇ ਜਦੋਂ ਮੈਂ ਗੱਲਬਾਤ ਕਰਦਾ ਮੈਨੂੰ ਗਿਆਨ ਘੋਟ ਕੇ ਨਜ਼ਾਰਾ ਆਉਂਦਾ, ਮੈਨੂੰ ਆਪਣਾ ਨਜ਼ਾਰਾ ਆਉਂਦਾ। ਅੱਛਾ, ਹੁਣ ਕਿਸੇ ਵੀ ਮੇਰੀ ਮਾਂ ਨੂੰ ਜੇ ਕੋਈ ਪੁੱਛਦਾ ਵੀ ਤੈਨੂੰ ਸਭ ਤੋਂ ਵੱਧ ਨਜ਼ਾਰਾ ਕਿਹੜੀ ਚੀਜ਼ 'ਚ ਆਉਂਦਾ, ਮੈਨੂੰ ਲੱਗਦਾ ਹੈ ਵੀ ਉਹ ਮੇਰੀ ਮਾਂ ਨੇ ਕਹਿਣਾ ਸੀ ਜਦੋਂ ਮੈਂ ਰੋਟੀ ਬਣਾ ਕੇ ਖਵਾਉਣੀ ਆ ਨਾ ਕਿਸੇ ਨੂੰ, ਫਿਰ ਮੈਨੂੰ ਬਹੁਤ ਨਜ਼ਾਰਾ ਆਉਂਦਾ। ਜਦੋਂ ਅਗਲਾ ਕਹਿੰਦਾ ਵਾਹ ਵੀ ਵਾਹ ਬੜਾ ਸੋਹਣਾ ਖਾਣਾ ਬਣਿਆ, ਮੈਨੂੰ ਲੱਗਦਾ ਮੇਰੀ ਮਦਰ ਇਦਾਂ ਕਹੂ। ਅੱਛਾ, ਕਿਸੇ ਨੂੰ ਨਜ਼ਾਰਾ ਆਉਂਦਾ ਭੰਗੜਾ ਪਾ ਕੇ, ਉਹਨੇ ਕਹਿਣਾ ਅੱਛਾ ਭਾਈ ਸਾਹਿਬ ਕਹਿੰਦੇ ਨਜ਼ਾਰੇ ਲਓ, ਭੰਗੜੇ ਪਾਓ। ਕਿਸੇ ਨੂੰ ਨਜ਼ਾਰਾ ਆਉਂਦਾ ਸ਼ਰਾਬ ਪੀ ਕੇ, ਭਾਈ ਸਾਹਿਬ ਕਹਿੰਦੇ ਨਜ਼ਾਰੇ ਲਓ। ਦਿਮਾਗ 'ਚ ਆ ਗਈ ਗੱਲ, ਘੁੰਮ ਗਈ ਚੱਕਰੀ। ਹੁਣ ਕਿਸੇ ਦੇ ਪੁੱਠੇ ਸਿੱਧੇ ਕੰਮਾਂ 'ਚ, ਯਾਰਾਂ ਬੇਲੀਆਂ 'ਚ ਜਾਂਦਾ, ਜੂਆ ਖੇਡਦਾ, ਉਹਨੂੰ ਨਜ਼ਾਰੇ ਆਉਂਦੇ ਨੇ। ਹੁਣ ਨਜ਼ਾਰੇ ਦੀ ਆਪਣੀ ਆਪਣੀ ਵਿਆਖਿਆ। ਹੁਣ ਇੱਕ ਬੰਦਾ ਕੁਆਰਾ ਹੈ, ਸ਼ਿਮਲੇ ਗਿਆ, ਡਿੱਗੀ ਖੋਲ ਕੇ ਭੰਗੜੇ, ਜਿਵੇਂ ਉਹ ਕਹਿੰਦੇ ਹੁੰਦੇ ਭੰਗੜੇ ਪੈਂਦੇ, ਡਿੱਗੀਆਂ ਖੋਲ ਕੇ ਸ਼ਰਾਬਾਂ ਪੀ ਰਹੇ ਨੇ, ਉਹ ਨਜ਼ਾਰਾ ਲਿਆ। ਹੁਣ ਬੰਦਾ 40 ਸਾਲ ਦਾ, ਧਿਆਨ ਨਾਲ ਸੁਣਿਓ, 40 ਸਾਲ ਦਾ ਹੋ ਗਿਆ, ਵਿਆਹਿਆ ਗਿਆ, ਬੱਚੇ ਹੋ ਗਏ, ਘਰ ਵਾਲੀ ਵੀ ਹੈ, ਦੋ ਤਿੰਨ ਨਿਆਣੇ ਨੇ, ਖਰਚੇ ਬਹੁਤ ਨੇ। ਤੇ ਹੁਣ ਪਤਾ ਸੋਚ ਰਿਹਾ ਜਿਵੇਂ ਭਾਈ ਸਾਹਿਬ ਕਹਿੰਦੇ ਨਜ਼ਾਰਾ ਕਿਹੜਾ ਨਜ਼ਾਰਾ ਸੀ ਭਲਾ? ਓਏ ਜਦੋਂ 20 ਸਾਲ ਦੇ ਹੁੰਦੇ ਸੀ, ਇਕੱਠੇ ਗਏ ਸੀ, ਉੱਥੇ ਪੀ ਰਹੇ ਸੀ, ਉੱਥੇ ਭੰਗੜੇ ਪਾਉਂਦੇ ਸੀ। ਨਾ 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 ਨਾ, ਹੁਣ ਇਹ ਨਜ਼ਾਰਾ ਨਾ ਲਈਂ ਜੇ ਅੱਜ 4-5 ਜਣਿਆਂ ਨੂੰ ਲੈ ਕੇ ਤੁਰ ਪਏਗਾ, 40 ਸਾਲ ਦਾ, ਤੇਰੇ ਅੱਗੇ ਪਿੱਛੇ ਨਿਆਣੇ ਨੇ ਤੇ ਤੇਰੇ ਘਰ ਤੇ ਕਲੇਸ਼ ਪੈ ਜਾਣਾ। ਨਜ਼ਾਰੇ ਟਾਈਮ ਟੂ ਟਾਈਮ ਚੇਂਜ ਹੁੰਦੇ ਰਹਿੰਦੇ ਆ ਔਰ ਕਰਨੇ ਚਾਹੀਦੇ ਆ। ਡੈਫੀਨੇਸ਼ਨ ਬਦਲਦੀ ਨਜ਼ਾਰਿਆਂ ਦੀ, ਨਜ਼ਾਰਾ ਆਉਂਦਾ, ਨਜ਼ਾਰਾ ਬਦਲਦਾ, ਹਰ ਚੀਜ਼ ਏਜ ਦੇ ਹਿਸਾਬ ਨਾਲ, ਉਮਰ ਦੇ ਹਿਸਾਬ ਨਾਲ। ਇੱਕ ਟਾਈਮ ਤੇ ਤੇਰੇ ਦੋਸਤਾਂ ਨਾਲ, ਚਾਰ ਨਾਲ ਤੂੰ ਹੱਸਿਆ ਖੇਡਿਆ, ਉਹ ਨਜ਼ਾਰਾ ਸੀ। ਇੱਕ ਨਜ਼ਾਰਾ ਹੈ ਜਦੋਂ ਤੂੰ 30 ਸਾਲ ਦਾ, ਫਿਰ ਤੈਨੂੰ ਤੇਰੀ ਘਰ ਵਾਲੀ ਨਾਲ ਬਹਿਣਾ ਪੈਣਾ, ਉਹਦੇ ਨਾਲ ਮਨ ਮਿਲਾ ਕੇ ਬੱਚਿਆਂ ਨਾਲ ਇਕੱਠੇ ਫਿਰ ਘੁੰਮਣ ਜਾਣਾ ਪੈਣਾ। ਨਜ਼ਾਰੇ ਟਾਈਮ ਟੂ ਟਾਈਮ ਚੇਂਜ ਹੋਣਗੇ। ਹਰ ਚੀਜ਼ ਦਾ ਇੱਕ ਨਜ਼ਾਰਾ। ਹੁਣ ਜੇ ਬੰਦਾ ਇੱਕ ਸਰੀਰ ਦਾ ਨਜ਼ਾਰਾ ਮੰਨ ਲਓ, ਸਰੀਰ 20 ਸਾਲ ਦਾ, ਇੱਕ 60 ਸਾਲ ਦਾ ਕਵੇ ਮੈਂ ਵੀ ਤੇਰੇ ਵਰਗੇ, ਫੇਰ ਉਹ ਤੇ ਭੰਗੜਾ ਲੱਗ ਗਿਆ ਪਾਉਣ, ਉਹਨੂੰ ਵੈਸੇ ਅਟੈਕ ਆ ਜਾਣਾ 60 ਸਾਲ ਦੇ ਨੂੰ, 70 ਸਾਲ ਦੇ ਨੂੰ। ਹਰ ਚੀਜ਼ ਦੇ ਹਿਸਾਬ ਨਾਲ ਬਦਲਦਾ ਰਹਿੰਦਾ। ਜਦੋਂ ਮੈਂ ਕਹਿੰਦਾ ਨਜ਼ਾਰੇ ਲਓ, ਇਹ ਹਰ ਬੱਚਿਆਂ ਦੇ ਨਜ਼ਾਰੇ ਵੱਖਰੇ ਹੋਣਗੇ, ਜਵਾਨਾਂ ਦੀ ਵਿਆਖਿਆ ਵੱਖਰੀ ਹੋਏਗੀ, ਵਿਆਹਿਆਂ ਦੀ ਵਿਆਖਿਆ ਵੱਖਰੀ ਹੈ, ਬੱਚਿਆਂ ਵਾਲਿਆਂ ਦੀ ਵਿਆਖਿਆ ਵੱਖਰੀ ਹੈ। ਹਰ ਚੀਜ਼ ਦਾ ਸਿਸਟਮ ਬਦਲਦਾ, ਟਾਈਮ ਟੂ ਟਾਈਮ ਹਰ ਚੀਜ਼ ਚੇਂਜ ਹੁੰਦੀ ਹੈ।
ਬਦਲਦਾ ਸਾਰਾ ਕੁਝ। ਤਾਂ ਕਰਕੇ ਇੱਕ ਚੀਜ਼ ਨਹੀਂ ਚੱਲਣੀ ਕਿਤੇ ਵੀ, ਟਾਈਮ ਟੂ ਟਾਈਮ ਸਭ ਬਦਲਦਾ। ਤੇ ਕਈ ਬੰਦੇ ਇਹਦਾ ਅਰਥ ਇਹੀ ਕੱਢਦੇ ਨੇ। ਸਾਡੇ ਹੁਣ ਪਿੰਡਾਂ ਵਾਲਿਆਂ ਦੇ ਨਜ਼ਾਰੇ ਇਹੋ ਹੀ ਨੇ। ਕਿਸੇ ਪਿੰਡ 'ਚ ਜਾਓ, ਇੱਥੇ ਨੇੜੇ ਤੇੜੇ ਪਿੰਡਾਂ 'ਚ ਜਾਓ, ਉਹਨਾਂ ਨੂੰ ਪੁੱਛੋ ਜਿਹੜੇ ਜਿੰਨੇ ਜ਼ਿਮੀਂਦਾਰ ਘਰਾਂ 'ਚ ਬੈਠੇ ਪਏ ਐ ਬੰਦੇ, ਜਿਹੜੇ ਸਾਰਾ ਦਿਨ ਦਿਹਾੜੀ ਕਰਕੇ ਆ, ਉਹਨਾਂ ਨੂੰ ਸਾਰਿਆਂ ਨੂੰ ਇਕੱਠੇ ਕਰ ਲਓ, ਸਾਰਾ ਪਿੰਡ ਇਕੱਠਾ ਕਰ ਲਓ। ਤੇ ਪਿੰਡਾਂ 'ਚ ਰਹਿਣ ਵਾਲੇ ਬੰਦਾ 500 ਬੰਦਾ ਇਕੱਠਾ ਕਰਕੇ ਪੁੱਛੋ ਵੀ ਨਜ਼ਾਰਾ ਕਦੋਂ ਆਉਂਦਾ? ਤੇ 450 ਬੰਦੇ, 550 ਤੋਂ 450 ਬੰਦਾ ਪਤਾ ਕੀ ਕਹੂ? ਜਦੋਂ ਘਰ ਦੀ ਕੱਢੀ ਪੀਂਦੇ ਆ ਫਿਰ ਨਜ਼ਾਰਾ ਆਉਂਦਾ। ਉਹਨਾਂ ਦੇ ਨਜ਼ਾਰੇ ਦੀ ਵਿਆਖਿਆ ਇਹ ਹੈ। ਉਹ ਇਹ ਮੰਨਦੇ ਨੇ ਵੀ ਨਜ਼ਾਰਾ ਮਤਲਬ ਸ਼ਰਾਬਾਂ ਪੀਏ। ਤੇ ਜੇ ਫਿਰ ਉਹਨਾਂ ਨੂੰ ਕਹੀਏ ਵੀ ਭਾਈ ਸਾਹਿਬ ਕਹਿੰਦੇ ਨੇ ਨਜ਼ਾਰੇ ਲਓ, ਫਿਰ ਉਹ ਅਰਥ ਕੀ ਕੱਢਣਗੇ? ਵੀ ਸ਼ਰਾਬ ਪੀ ਲਓ, ਨਜ਼ਾਰੇ ਲਓ, ਮਤਲਬ ਆਹ ਨਜ਼ਾਰੇ ਲਓ। ਨਹੀਂ ਨਹੀਂ, ਅਸੀਂ ਤੇ ਉਹ ਨਜ਼ਾਰੇ ਦੀ ਗੱਲ ਕਰਦੇ ਹਾਂ ਜਿਹੜਾ ਮਨ ਨੂੰ ਸਰੂਰ ਦੇਵੇ, ਕਮਲਾ ਨਾ ਕਰੇ, ਬੌਲਾ ਨਾ ਕਰੇ। ਘੰਟੇ 2 ਘੰਟੇ ਦਾ ਕਾਹਦਾ ਨਜ਼ਾਰਾ? ਇੰਨਾ ਚੱਕਰ ਸਿਰ ਨੂੰ ਆ ਜਿਹੜੇ ਉਲਟੀਆਂ ਕਰਦੇ ਨੇ ਬੰਦੇ ਸ਼ਰਾਬ ਪੀ ਕੇ, ਚੱਕਰ ਘੁੰਮ ਜਾਂਦਾ, ਸਿਰ ਘੁੰਮਣ ਲੱਗ ਜਾਂਦਾ। ਜਦੋਂ ਸਿਰ ਘੁੰਮਣ ਲੱਗ ਜਾਂਦਾ ਫਿਰ ਦਿਲ ਘਬਰਾ ਕੇ ਉਲਟੀਆਂ ਲੱਗ ਜਾਂਦੇ ਨੇ ਕਰਨ। ਇਹ ਕਾਹਦੇ ਨਜ਼ਾਰੇ ਹੋਏ? ਆਨੰਦ ਭਇਆ ਮੇਰੀ ਮਾਏ ਕਦੋਂ ਸਤਿਗੁਰੂ ਮੈਂ ਪਾਇਆ। ਆਨੰਦ ਆਨੰਦ ਸਭ ਕੋ ਕਹੇ, ਆਨੰਦ ਗੁਰੂ ਤੇ ਜਾਣਿਆ। ਆਨੰਦ ਜਿਹੜਾ ਉਹ ਗੁਰੂ ਤੋਂ ਜਾਣਿਆ ਜਾਂਦਾ ਭਾਈ। ਸਦਾ ਆਨੰਦ ਬਣਿਆ ਰਵੇ, ਕੁਛ ਐਸਾ ਕਰੋ। ਨਜ਼ਾਰਿਆਂ ਨਜ਼ਾਰਿਆਂ ਵਿੱਚ ਬੰਦੇ ਰਗੜੇ ਜਾਂਦੇ ਐ। ਹਰ ਬੰਦੇ ਵਾਸਤੇ ਸੋਚ ਸਮਝ ਕੇ ਚੱਲਣਾ ਪੈਣਾ, ਜ਼ਿੰਦਗੀ ਵਿੱਚ ਬੈਲੈਂਸ ਕਰਕੇ ਚੱਲਣਾ ਪੈਂਦਾ ਸਾਰਾ ਕੁਝ। ਤਾਂ ਕਰਕੇ ਇਹ ਜ਼ਰੂਰ ਸਮਝ ਲੈਣਾ ਚਾਹੀਦਾ ਵੀ ਜਵਾਨੀ ਵੇਲੇ ਜਿਹੜੇ ਨਜ਼ਾਰੇ ਲੈ ਲਏ ਭੁੱਲ ਜਾ, ਹੁਣ ਬੱਚਿਆਂ ਵਾਲਾ, ਹੁਣ ਤੈਨੂੰ ਬੱਚਿਆਂ ਨਾਲ ਆਦਤ ਪਾਉਣੀ ਪੈਣੀ ਹੈ, ਪਰਿਵਾਰ ਨਾਲ ਆਦਤ ਪਾਉਣੀ ਪੈਣੀ ਹੈ, ਫੈਮਿਲੀ ਨਾਲ ਆਦਤ ਪਾਉਣੀ ਪੈਣੀ ਹੈ। ਗੁਰਸਿੱਖੀ ਵਾਲੇ ਪਾਸੇ ਹੋਈਏ, ਗੁਰਦੁਆਰੇ 'ਚ ਰਹਿੰਦੇ ਆ, ਫਿਰ ਸਾਨੂੰ ਹੋਰ ਵੀ ਧਿਆਨ ਰੱਖਣਾ ਪੈਂਦਾ। ਹਰ ਚੀਜ਼ ਦੀ ਡੈਫੀਨੇਸ਼ਨ, ਵਿਆਖਿਆ, ਹਰ ਚੀਜ਼ ਜਿਹੜੀ ਹੈ ਨਾ ਉਹ ਬਦਲਦੀ ਰਹਿੰਦੀ ਹੈ। ਉਹ ਸੋਚ ਸਮਝ ਕੇ ਫਿਰ ਸਾਨੂੰ ਕਦਮ ਰੱਖਣਾ ਪੈਂਦਾ, ਬਹੁਤ ਧਿਆਨ ਨਾਲ ਸਾਨੂੰ ਸਾਰਿਆਂ ਨੂੰ ਚੱਲਣਾ ਪੈਂਦਾ। ਜਿਵੇਂ ਜਿਵੇਂ ਸਾਰਾ ਕੁਝ ਮਾਹੌਲ ਬਦਲਦਾ ਹੈ, ਉਸ ਹਿਸਾਬ ਦੇ ਨਾਲ ਆਪਣੇ ਆਪ ਨੂੰ ਫਲੈਕਸੀਬਲ ਕਰਨਾ ਪੈਂਦਾ। ਤਾਂ ਕਰਕੇ ਆਓ ਨਜ਼ਾਰੇ ਲਓ। ਨਜ਼ਾਰੇ ਕਾਹਦੇ? ਆਪਣੇ ਆਪ ਨਾਲ ਜੁੜੋ, ਆਪਣੇ ਆਪ ਨੂੰ ਸਮਝੋ, ਆਪਣੇ ਮਾਈਂਡ ਨੂੰ ਟਿਊਨ ਕਰਨਾ ਸਿੱਖੋ, Gurbani ਨਾਲ ਜੁੜ ਕੇ ਆਪਣੇ ਜੀਵਨ ਨੂੰ ਸਫਲ ਕਰੋ ਤੇ ਸਦਾ ਹੀ ਆਨੰਦ ਬਣਿਆ ਰਹੇਗਾ।